This is our champion today. Congratulations.
ਕੀ ਆਪਣੀ ਜੱਜਮੈਂਟ ਆਊਗੀ ਜੀ। ਟੈਗ ਨੰਬਰ ਇੱਕ ਸੌ ਉਨਤਾਲੀ, ਜਿਹੜੀ ਕਿ ਆਪਣੇ ਪਹਿਲੇ ਚਾਰਾਂ ਦੇ ਵਿੱਚ ਆਈ ਆ, ਬਹੁਤ ਹੀ ਚੰਗੀ ਹੀਫਰ ਹੈ, ਬਹੁਤ ਸਹੀ ਫਰੇਮ ਹੈ, ਰਿਬਸ ਵੀ ਚੰਗੀਆਂ ਨੇ, ਸਾਰਾ ਕੁਝ ਇੱਕ ਓਵਰਆਲ ਬਹੁਤ ਚੰਗੀ ਹੀਫਰ ਹੈ।
Then over here, catalog number ninety-three, I think a really, really fancy heifer also with a lot of length. Um, she got really good feet and legs, a little bit, a little bit too straight in the rear leg, but the way she, uh, her length and her openness in the rib is really, really good today.
Tag number ਤਿਰਾਨਵੇਂ ਬਹੁਤ ਹੀ ਚੰਗੀ ਹੀਫਰ ਹੈ, ਟੌਪ ਲਾਈਨ ਕਹਿ ਲਈਏ ਜਾਂ ਰੰਪ ਕਹਿ ਲਈਏ, ਬਹੁਤ ਹੀ ਚੰਗਾ ਹੈ, ਬਟ ਇਹਦੀ ਜਿਹੜੀਆਂ ਪਿਛਲੀਆਂ ਲੱਤਾਂ ਨੇ ਥੋੜ੍ਹੀ ਜਿਹੀਆਂ ਜ਼ਿਆਦਾ ਸਿੱਧੀਆਂ ਨੇ।
Catalog number two hundred thirty, I think also a really nice heifer to see today. She got a lot of length. She's really nice in her front end and also through the midsection. Uh, she got a really good rump structure. As it is a little bit uh, more curve in her feet and legs, but the way she walks on her legs is really pretty today.
Tag number ਦੋ ਸੌ ਤੀਹ ਵੀ ਇੱਕ ਬਹੁਤ ਹੀ ਚੰਗੀ ਹੀਫਰ ਹੈ। ਇਹ ਵੀ ਓਵਰਆਲ ਚਾਹੇ ਰੀਪ ਸੈਕਸ਼ਨ ਹੋਵੇ, ਰੰਪ ਦਾ ਐਂਗਲ ਹੋਵੇ, ਬਹੁਤ ਹੀ ਚੰਗਾ ਹੈ। ਇਹਦੀਆਂ ਰੀਅਰ ਲੈਗਸ ਦੇ ਵਿੱਚ ਜਿਹੜਾ ਕਰਵ ਹੈ ਉਹ ਥੋੜਾ ਜ਼ਿਆਦਾ ਹੈ, ਪਰ ਫਿਰ ਵੀ ਕਰਵ ਹੋਣ ਦੇ ਬਾਵਜੂਦ ਇਹ ਬਹੁਤ ਹੀ ਵਧੀਆ ਤੁਰਦੀ ਆ।
And then catalog number ninety-eight, the black one. She's the oldest one of the class, but also a heifer who combines uh, powerness, but also um, dairiness in one. She got a lot of length, she's really strong, but also really silky and open in the midsection. The way she uses her feet and legs is uh, pretty good today.
Tag number ਅਠਾਨਵੇਂ ਜੋ ਵੀ ਬਹੁਤ ਹੀ ਚੰਗੀ ਹੀਫਰ ਹੈ, ਫਰੇਮ ਕਹਿ ਲਓ, ਰੰਪ ਕਹਿ ਲਓ, ਲੈਗਸ ਕਹਿ ਲਓ, ਬਹੁਤ ਹੀ ਚੰਗੀ ਹੀਫਰ ਹੈ। ਤੇ ਹੁਣ ਆਪਾਂ ਡਿਸੀਜਨ ਵੱਲ ਵਧ ਰਹੇ ਹਾਂ ਜੀ, ਚੈਂਪੀਅਨ ਡਿਕਲੇਅਰ ਕਰਾਂਗੇ। ਉਸ ਤੋਂ ਪਹਿਲਾਂ ਇੱਕ ਵਾਰ ਜ਼ੋਰਦਾਰ ਤਾੜੀਆਂ ਹੋ ਜਾਣ ਜੀ, ਦੁਬਾਰੇ ਫੇਰ ਸਾਰੇ ਫਾਰਮਰਸ ਵਾਸਤੇ ਜ਼ੋਰਦਾਰ। ਥੋੜੀ ਜਿਹੀ ਠੰਡ ਲਾ ਲਓ ਆਪਣੀ।
So now I need a little bit more space. I'm gonna pick up my champion, the reserve champion, and the one who was third and fourth.
ਥੋੜਾ ਕਰਾ ਦੇ ਪਿੱਛੇ ਯਾਰ, ਕਮੇਟੀ ਵਾਲੇ ਬੰਦੇ ਆ।
ਪਿੱਛੇ ਕਰਾ ਦੇ ਯਾਰ।
ਹੈਲੋ, ਸਾਰੇ ਫਾਰਮਰ ਵੀਰਾਂ ਨੂੰ ਬੇਨਤੀ ਆ ਵੀ ਸਾਰੇ ਪਿੱਛੇ ਪਿੱਛੇ ਹੋ ਜਾਓ। ਜਿੰਨੇ ਵੀ ਦਰਸ਼ਕ ਵੀਰ ਵੇਖਣ ਵਾਲੇ, ਉਹਨਾਂ ਨੂੰ ਤਾਂ ਕੁਝ ਵੇਖਣ ਨੂੰ ਮਿਲ ਹੀ ਨਹੀਂ ਰਿਹਾ। ਆਪਾਂ ਘੇਰਾ ਹੀ ਪਾ ਲਿਆ ਨਾ ਵੀ ਸਮਝਦੇ ਆ ਇਸ ਗੱਲ ਨੂੰ। ਸਾਰੇ ਪਿੱਛੇ ਹੋ ਜਾਓ। ਪਹਿਲੀ ਗੱਲ ਤਾਂ ਰਿੰਗ ਤੋਂ ਬਾਹਰ ਹੋ ਜਾਓ। ਸਿਰਫ ਅੰਦਰ ਫਾਰਮਰ ਰਹੂਗਾ ਜਿਹੜਾ ਮਾਲਕ ਆ ਵੱਛੀ ਦਾ, ਜਾਂ ਡੀਐਫਏ ਕਮੇਟੀ ਰਹੂਗੀ, ਬਾਕੀ ਜੱਜ ਸਾਹਿਬ ਰਹਿਣਗੇ। ਬਾਕੀ ਵੀਰ ਪਿੱਛੇ ਹੋ ਜਾਓ। ਸਾਰੇ ਦਰਸ਼ਕ ਵੀਰਾਂ ਨੂੰ ਵੇਖਣ ਦਿਓ ਵੀ ਕੀ ਪੁਆਇੰਟ ਆ, ਕਿਹਨੂੰ ਪਹਿਲਾ, ਦੂਜਾ, ਤੀਜਾ ਮਿਲਣ ਲੱਗਾ। ਏਦਾਂ ਤੇ ਪਤਾ ਹੀ ਨਹੀਂ ਲੱਗਣਾ ਆਪਾਂ ਨੂੰ। ਸਾਰੇ ਮੇਰੇ ਵੀਰ ਪਿੱਛੇ ਹੋ ਜਾਓ ਜੀ। ਜਿਹੜੇ ਬਾਹਰੋਂ ਆਏ ਆ, ਬਾਹਰ ਹੋ ਜਾਓ ਮੇਰੇ ਵੀਰ। ਹੱਥ ਜੋੜ ਕੇ ਬੇਨਤੀ ਆ ਵੀਰਾਂ ਅੱਗੇ, ਤਾਂ ਕਿ ਸਾਰਿਆਂ ਨੂੰ ਪਤਾ ਲੱਗੇ, ਸਾਰਿਆਂ ਨੂੰ ਦਿਸੇ।
वाली गाड़ी इसकी।
ਆ ਯੂਟਿਊਬਰ ਵੀ ਵੀਰ ਵੀ ਮੇਰੇ ਪਿੱਛੇ ਹੋ ਜਾਣ। ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ thank you.
So now I gotta pick up my champion, reserve champion and honorable mention, and let's give them a big round of applause one time again. This is our champion today. Congratulations. And the reserve champion.
ਲਓ ਜੀ, ਇਹ ਦੂਜੇ ਨੰਬਰ ਤੇ ਆ ਗਈ ਜੀ।
And third place for our little friend over here.
ਉਹ ਤੀਜੇ ਨੰਬਰ ਤੇ ਆਈ ਹੈ ਜੀ। ਉਹ ਚੌਥੇ ਤੇ ਆਈ ਹੈ ਜੀ।
ਬਹੁਤ ਬਹੁਤ ਮੁਬਾਰਕਾਂ ਜੀ।
ਲਓ ਜੀ।
ਟੈਗ ਨੰਬਰ ਅਠਾਨਵੇਂ ਸਾਡੇ ਗਰੁੱਪ ਦੀ ਚੈਂਪੀਅਨ ਰਹੀ ਹੈ ਜੀ। ਇਹਨੂੰ ਇਸ ਪਾਸੇ ਲਿਆਇਆ ਜਾਵੇ ਜੀ। ਟੈਗ ਨੰਬਰ ਅਠਾਨਵੇਂ ਇਸ ਪਾਸੇ ਜੀ। ਮੇਰੇ ਵੀਰਾਂ ਨੂੰ ਅਪੀਲ ਹੈ ਜੀ ਕਿ ਥੋੜਾ ਪਿੱਛੇ ਹੋ ਜੀ।
ਕੁਝ ਨਹੀਂ ਕਰਨਾ, ਕੁਝ ਨਹੀਂ ਬਸ।
ਦੂਜੇ ਨੰਬਰ ਦੀ ਹੀਫਰ ਦੋ ਸੌ ਤੀਹ ਜੀ, ਦੋ ਸੌ ਤੀਹ ਨੰਬਰ। ਤੀਜੇ ਨੰਬਰ ਤੇ ਰਮੇਸ਼ ਚੰਦ ਦੀ ਇੱਕ ਸੌ ਉਨਤਾਲੀ ਨੰਬਰ ਜੀ। ਤੇ ਚੌਥੇ ਨੰਬਰ ਤੇ ਤਿਰਾਨਵੇਂ ਅਮਨਦੀਪ ਸਿੰਘ ਬਿਗੜਵਾਲ ਜੀ। ਪੁਲਿਸ ਵਾਲਾ ਜੀ, ਸਾਡੇ ਅੱਜ ਦੇ ਚੀਫ ਗੈਸਟ ਨੂੰ ਬੇਨਤੀ ਹੈ ਆ ਕੇ ਰਿਬਨ ਬੰਨ੍ਹਣ ਜੀ। ਇੱਕ ਵਾਰ ਫੇਰ ਜ਼ੋਰਦਾਰ ਤਾੜੀਆਂ ਅੱਜ ਦੀ ਚੈਂਪੀਅਨ ਹੀਫਰ ਸੰਦੀਪ ਮੁੰਡੀ ਡੈਰੀ ਫਾਰਮ ਸ਼ਾਹਪੁਰ ਲੁਧਿਆਣਾ ਤੋਂ, ਬਹੁਤ ਹੀ ਚੰਗੀ ਸਟਰੋਂਗ ਹੀਫਰ।
थोड़ा इन करैक्टर्स ने फार्मर के करैक्टर में भी फर्क डाल दिया है जी। ये दूध के भी गुण है।
ਹੈਗੇ ਆ ਉੱਥੇ।
ਥੋੜੇ ਪਿੱਛੋਂ ਲੈ ਲਓ ਯਾਰ ਫੋਟੋਆਂ, ਥੋੜਾ ਜਮਾ ਅੱਗੇ ਲਾਓ, ਥੋੜਾ ਸਰਕਲ ਬਣਾਓ ਪਿੱਛੇ, ਉੱਤੇ ਨਾ ਚੜੋ ਗਾਂਦੇ, ਥੋੜਾ ਵੀਰੇ ਪਿੱਛੇ, ਸਰਕਲ ਵੱਡਾ ਹੈ।
ਸਰ ਸਾਹਮਣੇ। ਹਾਂਜੀ, ਸਾਹਮਣੇ ਯੈਸ।
ਸੰਦੀਪ ਮੁੰਡੀ ਡੈਰੀ ਫਾਰਮ, ਬਹੁਤ ਬਹੁਤ ਮੁਬਾਰਕਾਂ। ਸਾਡੇ ਅੱਜ ਦੇ ਚੀਫ ਗੈਸਟ ਧਰਮਵੀਰ ਮਿਰਜ਼ਾਪੁਰ ਜੀ ਨੇ ਜਿਹੜਾ ਕਿ ਲਾਲ ਰਿਬਨ ਪਹਿਲੇ ਸਥਾਨ ਵਾਲਾ ਬੰਨਿਆ ਜੀ, ਬਹੁਤ ਬਹੁਤ ਮੁਬਾਰਕਾਂ ਤੇ ਅਸੀਂ ਧੰਨਵਾਦ ਵੀ ਕਰਦੇ ਹਾਂ ਸਾਡੇ ਚੀਫ ਗੈਸਟ ਜੀ, ਸਾਡੇ ਵਾਸਤੇ ਸਵੇਰ ਤੋਂ ਹੀ ਟਾਈਮ ਕੱਢ ਰਹੇ ਨੇ। ਬਹੁਤ ਬਹੁਤ ਮੁਬਾਰਕਾਂ ਜੀ। ਤੇ ਦੂਜੇ ਨੰਬਰ ਤੇ ਸ਼ੋਅ ਨੰਬਰ ਦੋ ਸੌ ਤੀਹ ਗੁਰੀ ਜਰਸੀ, ਗੁਰੀ ਕਹਿਣਾ ਪੈਣਾ ਮੈਨੂੰ ਲੱਗਦਾ। ਫੋਟੋਗ੍ਰਾਫ ਨੂੰ ਵੀ ਅਪੀਲ ਹੈ, ਥੋੜਾ ਜਿਹਾ ਪਿੱਛੇ ਹੋ ਕੇ ਫੋਟੋ ਲੈਣ ਜੀ, ਥੋੜਾ ਪਿੱਛੇ ਹੋ ਗਏ ਜਾਂ ਫਿਰ ਰਿਬਨ ਤੁਸੀਂ ਬੰਨ ਲਓ।
ਥੋੜੇ ਪਿੱਛੇ ਪਿੱਛੇ ਹੋ ਜਾਓ ਬਾਈ, ਪਿੱਛੇ ਹੋ ਜਾਓ।
ਬਹੁਤ ਬਹੁਤ ਮੁਬਾਰਕਾਂ। ਦੂਜਾ ਪਲੇਸ ਐਚ ਐਫ ਬੱਚੀ ਬੁਰੀ ਜਰਸੀ ਬਿਲਾਸਪੁਰ ਤੋਂ।
Hello hello.
ਬਹੁਤ ਹੀ ਮੁਬਾਰਕਾਂ। ਤੇ ਜਿਹੜੀ ਵੈਟ ਆਈ ਆ ਬਹੁਤ ਹੀ ਛੋਟੀ ਹੈ।
ਮਾਸਟਰ ਰਮੇਸ਼ ਜੀ ਦੀ ਬਹੁਤ ਹੀ ਸੋਹਣੀ ਵੱਛੀ। ਫਾਰਮਰ ਵੀਰ, ਇਸ ਤੋਂ ਇੱਕ ਚੀਜ਼ ਹੈ ਵੀ ਐ ਨਾ ਸੋਚਿਆ ਕਰੋ ਕਿ ਸਾਡੀ ਵੱਛੀ ਛੋਟੀ ਆ, ਕੈਟਾਗਰੀ 'ਚ ਪਿੱਛੇ ਰਹਿ ਜੂਗੀ। ਬਸ ਬਰੀਡ ਦੇ ਗੁਣ ਚਾਹੀਦੇ ਨੇ, ਜਿਹਦੇ ਵਿੱਚ ਗੁਣ ਨੇ ਉਹ ਛੋਟੀ ਜਿਹੀ ਵੀ ਵਿਖਣਗੇ। ਬਹੁਤ ਹੀ ਛੋਟੇ ਕੱਦ ਦੀ ਵੱਛੀ ਆ, ਉਮਰ ਵੀ ਘੱਟ ਆ, ਪਰ ਫਿਰ ਵੀ ਵੱਡੀਆਂ ਵੱਡੀਆਂ ਵੱਛੀਆਂ ਦੇ ਵਿੱਚੋਂ ਤੀਜੇ ਨੰਬਰ ਤੇ ਰਹੀ ਆ। ਬਹੁਤ ਬਹੁਤ ਮੁਬਾਰਕਾਂ ਜੀ।
ਥੋੜਾ ਪਿੱਛੋਂ ਲੈ ਲਓ, ਪਿੱਛੋਂ ਲੈ ਲਓ ਜੀ। ਜੀ।
ਸਾਹਮਣੇ ਸਰ। ਓਕੇ।
ਚੌਥੇ ਨੰਬਰ ਤੇ ਜਿਹੜੀ ਵੱਛੀ ਆਈ ਆ, ਅਮਨਦੀਪ ਸਿੰਘ, ਪਿੰਡ ਬਿਗੜਵਾਲ, ਸੁਨਾਮ ਸੰਗਰੂਰ ਤੋਂ। ਬਹੁਤ ਬਹੁਤ ਮੁਬਾਰਕਾਂ ਜੀ। ਅਮਨਦੀਪ ਸਿੰਘ, ਪਿੰਡ ਬਿਗੜਵਾਲ, ਬਹੁਤ ਬਹੁਤ ਮੁਬਾਰਕਾਂ। ਤੇ ਆ ਜਿਹੜਾ ਟੈਗ ਹੈ, ਇਹ ਬੰਨਿਆ ਜਾਊਗਾ ਸਾਡੇ ਅੱਜ ਦੇ ਚੀਫ ਗੈਸਟ ਧਰਮਵੀਰ ਮਿਰਜ਼ਾਪੁਰ ਜੀ ਦੁਆਰਾ ਤੇ ਡੀਐਫਏ ਦੀ ਪੂਰੀ ਕਮੇਟੀ ਮੌਕੇ ਤੇ ਮੌਜੂਦ। ਬਹੁਤ ਬਹੁਤ ਮੁਬਾਰਕਾਂ ਜੀ ਤੇ ਬਹੁਤ ਹੀ ਧੰਨਵਾਦ। ਇਸ ਕੈਟਾਗਰੀ ਦੇ ਵਿੱਚ ਜਿੰਨੇ ਵੀ ਮੇਰੇ ਵੀਰਾਂ ਨੇ ਪਾਰਟਿਸਿਪੇਟ ਕੀਤਾ, ਚਾਹੇ ਕਿਸੇ ਦੀ ਪਲੇਸ ਆਈ ਹੈ ਜਾਂ ਕੋਈ ਪਿੱਛੇ ਰਹਿ ਗਿਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ।